ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਸੇ ਕਸੂਤੇ, ਡੂਮਣੇ ਨੂੰ ਛਿੜ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ ਹੁਣਾਂ ਨੇ। ਕੀ ਪਤਾ ਸੀ ਕਿ ਚੈਲੰਜ ਉਹ ਕਬੂਲ ਕਰ ਲਿਆ ਜਾਵੇਗਾ? ਕੀ ਪਤਾ ਸੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਪਿਛਲੇ 3 ਸਾਲਾਂ ਤੋਂ ਯੂ ਟਰਨ ਲੈਂਦੇ ਆ ਰਹੇ ਨੇ, ਕੋਈ ਵੀ ਫੈਸਲਾ ਲਿਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, 2 ਮਹੀਨਿਆਂ, 3 ਮਹੀਨਿਆਂ, ਆਖਰਕਾਰ ਹਫ਼ਤੇ ਬਾਅਦ ਕਈ ਫੈਸਲਿਆਂ ਤੋਂ ਯੂ ਟਰਨ ਲੈ ਲੈਂਦੇ ਨੇ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਪਤਾ ਸੀ ਕਿ ਜਿਹੜਾ ਸੱਦਾ, ਜਿਹੜਾ ਚੈਲੰਜ ਮੈਂ ਕਰਨ ਜਾ ਰਿਹਾ ਹਾਂ, ਉਹ ਤਾਂ ਖਿੜੇ ਮੱਥੇ ਪ੍ਰਵਾਨ ਕਰਨਗੇ। ਉਹ ਕੈਪਟਨ ਅਮਰਿੰਦਰ ਸਿੰਘ ਨਹੀਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨਹੀਂ ਜਿਹੜੇ ਭੱਜਣਗੇ, ਕਿਉਂਕਿ ਉਹਨਾਂ ਵੱਲੋਂ ਤਾਂ ਧਾਂਦਲੀਆਂ ਕੀਤੀਆਂ ਗਈਆਂ, ਉਹਨਾਂ ਵੱਲੋਂ ਤਾਂ ਪੰਜਾਬ ਦੇ ਹਿੱਤਾਂ ਤੇ ਡਾਕਾ ਮਾਰਿਆ ਗਿਆ। ਜਿਹੜੇ ਕੰਮ ਕਰਨੇ ਚਾਹੀਦੇ ਸੀ ਉਹ ਤਾਂ ਕੀਤੇ ਨਹੀਂ, ਇਸ ਕਰਕੇ ਉਹਨਾਂ ਨੇ ਤੁਹਾਡਾ ਸੱਦਾ ਮਨਜ਼ੂਰ ਨਹੀਂ ਕੀਤਾ ਤੇ ਕੁਰਸੀਆਂ ਖਾਲੀ ਪਈਆਂ ਰਹੀਆਂ। ਲੇਕਿਨ ਇੱਧਰ ਕਬੂਲਨਾਮਾ ਹੋ ਗਿਆ ਹੈ ਪੰਜਾਬ ਦੇ ਕਿਸਾਨਾਂ ਵੱਲੋਂ। ਪੰਜਾਬ ਦੇ ਕਿਸਾਨ ਕਹਿੰਦੇ ਨੇ, ਸਮਾਂ ਤੁਹਾਡਾ ਤੇ ਥਾਂ ਤੁਹਾਡੀ ਤੇ ਧਮਾਕਾ ਸਾਡਾ। ਆਓ ਕਰਦੇ ਹਾਂ ਡਿਬੇਟ, ਨਾਲੇ ਡਿਬੇਟ ਕਰਾਂਗੇ ਲਾਈਵ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਫੋਕੀਆਂ ਫੜਾਂ ਮਾਰਦੇ ਨੇ। ਐਮਐਸਪੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਅਖਲਾਕੀ ਹੱਕਾਂ ਦੀ ਗੱਲ ਕਰਨ ਵਾਲੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ ਅਤੇ ਪੰਜਾਬ ਦੀ ਬੇਰੁਜ਼ਗਾਰੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਇਸ ਚੈਲੰਜ ਤੋਂ ਖੁਦ ਨੱਸਦੇ ਨਜ਼ਰ ਆ ਰਹੇ ਨੇ। Joginder Singh Ugrahan ਵੱਲੋਂ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸਾਨੂੰ ਚੈਲੰਜ ਕੀਤਾ ਹੈ, ਅਸੀਂ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਸਾਨੂੰ ਕਬੂਲ ਹੈ, ਜਿੱਥੇ ਕਹੋ ਉੱਥੇ ਆਵਾਂਗੇ, ਪੋਤਲੇ ਫੋਲ ਕੇ ਰੱਖ ਦਿਆਂਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਸ ਦੇ ਮੰਤਰੀਆਂ ਅਤੇ ਉਸ ਦੇ ਵਿਧਾਇਕਾਂ ਦੀ ਕਿ 3 ਸਾਲਾਂ ਦੇ ਵਿੱਚ ਇਹਨਾਂ ਨੇ ਕਿੰਨੇ ਕੁ ਗੁੱਲ ਤੇ ਕਿੰਨੇ ਕੁ ਪੰਜਾਬ ਦੇ ਹੱਕਾਂ ਵਾਸਤੇ ਇਹਨਾਂ ਨੇ ਕੰਮ ਕੀਤਾ ਹੈ। ਜਾਂ ਤਾਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਖੁਦ ਡਿਸਾਈਡ ਕਰੇ ਕਿਹੜੀ ਜਗ੍ਹਾ, ਕਿਹੜਾ ਸਮਾਂ, ਤੇ ਜੇਕਰ ਉਹ ਸਾਡੇ ਨਾਲ ਲਾਈਵ ਡਿਬੇਟ, ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦਾ, ਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣਾ ਫੈਸਲਾ ਵਾਪਸ ਲੈ ਲੈਣਾ ਚਾਹੀਦਾ ਹੈ। ਆਪਣੇ ਸ਼ਬਦ ਲੈ ਕੇ ਅੰਗੀਕਾਰ ਕਰੇ, ਕਨਫਸ ਕਰੇ ਕਿ ਭਾਈ ਮੈਂ ਗਲਤੀ ਕੀਤੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਗਏ ਨੇ, ਕਿਉਂਕਿ ਵੰਗਾਰ ਲਿਆ ਗਿਆ ਹੈ ਖੁੱਲ੍ਹੇ ਮੈਦਾਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਅਸੀਂ 9 ਬਰ 9 ਤਿਆਰ ਹਾਂ, ਲੇਕਿਨ ਤੁਸੀਂ ਦੱਸੋ ਕਿੱਥੇ ਆਉਣਾ ਹੈ, ਕਿੱਥੇ ਲਾਈਵ ਡਿਬੇਟ ਹੋਣੀ ਹੈ, ਕਿਹੜਾ ਪੈਲਸ ਹੈ, ਕਿੰਨੇ ਵਜੇ ਆਉਣਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਨ੍ਹਾਂ ਦੀ ਤੂਤੀ ਬੋਲਦੀ ਸੀ 2-3 ਦਿਨ ਪਹਿਲਾਂ, ਅੱਜ ਉਹ ਬਿਲਕੁਲ ਸਾਇਲੈਂਟ ਹੋ ਗਏ ਨੇ। ਇੰਜ ਲੱਗਦਾ ਜਿਵੇਂ ਮੋਬਾਈਲ ਸਾਇਲੈਂਟ ਮੋਡ ਤੇ ਲਾ ਦਈਦਾ। ਕਹਿੰਦੇ ਨੇ ਜਾਂ ਤਾਂ ਜਿਹੜਾ ਤੁਸੀਂ ਚੈਲੰਜ ਕੀਤਾ ਹੈ ਉਹਦੇ ਉੱਤੇ ਖਰੇ ਉਤਰੋ, ਨਹੀਂ ਤਾਂ ਆਪਣਾ ਚੈਲੰਜ ਵਾਪਸ ਲਓ, ਆਪਣੇ ਸ਼ਬਦ ਵਾਪਸ ਲਵੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ। ਧੰਨਵਾਦ।